ਦੇ ਦਿਹਾੜੇ ਤੇ ਤੇ ਖਾਲਸਾ ਸਾਜਨਾ ਦਿਵਸ ਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾ ਸੰਗਤ ਜੀ 2 ਸਾਲ ਹੋਣ ਆਲੇ ਐ ਕਈ ਸਿੰਘਾਂ ਨੂੰ ਤਾਂ 2 ਸਾਲ ਤੋਂ ਵੱਧ ਸਮਾਂ ਵੀ ਹੋ ਗਿਆ ਅਮਰਿਤਪਾਲ ਨੂੰ 2 ਸਾਲ ਹੋਣ ਵਾਲੇ ਐ ਐਨਐਸਏ ਦੇ ਕੇਸ ਵਿੱਚ ਬੰਦ ਸੀ ਬਾਕੀ ਵੀ ਜਿਹੜੇ ਬੇਦੋਸ਼ੇ ਮੈਂ ਤਾਂ ਕਹਿੰਦਾ ਇਹ ਸਾਰੇ ਬੇਦੋਸ਼ੇ ਐ ਸਾਧ ਸੰਗਤ ਇਹਨਾਂ ਨੇ ਕੀ ਕੀਤਾ ਸਿਰਫ ਸਿੱਖ ਕੌਮ ਨੂੰ ਜਗਾਇਆ ਤੇ ਨਸ਼ਿਆਂ ਤੋਂ ਦੂਰ ਕੀਤਾ ਆਪਣੀ ਹੋਂਦ ਦਾ ਅਹਿਸਾਸ ਕਰਾਇਆ ਪ੍ਰਸਾਦ ਸੰਗਤ ਜੀ ਜਿਹੜਾ ਸਿੱਖ ਕੌਮ ਨੂੰ ਜਗਾਉਣ ਦੀ ਕੋਸ਼ਿਸ਼ ਕਰਦਾ ਹੈ ਸਿੱਖਾਂ ਨੂੰ ਨਸ਼ਿਆਂ ਤੋਂ ਦੂਰ ਕਰਦਾ ਹੈ ਗੁਰੂ ਨਾਲ ਜੋੜਦਾ ਹੈ ਉਹ ਹਮੇਸ਼ਾ ਹੀ ਸੈਂਟਰ ਦੀਆਂ ਨਜ਼ਰਾਂ ਦੇ ਵਿੱਚ ਉੱਭਦਾ ਹੈ ਇਸੇ ਗੱਲ ਕਰਕੇ ਜਿੰਨੇ ਵੀ ਸਿੰਘ ਆਪਣੇ ਮੁੰਡੇ ਅਮਰਤਪਾਲ ਦੇ ਨਾਲ ਸੀਗੇ ਤੇ ਅਮਰਤਪਾਲ ਨੂੰ ਸਾਰਿਆਂ ਨੂੰ ਐਨਐਸਏ ਲਾ ਕੇ ਡੇਵਰੂ ਕੋਲ ਸਾਮ ਭੇਜਤਾ ਬਾਕੀ ਸਿੰਘ ਤਾਂ ਆ ਗਏ ਪਰ ਹੁਣ ਅਮਰਤਪਾਲ ਸਿੰਘ ਦੀ ਵੀ ਵਾਪਸੀ ਹੈ ਮੇਰੇ ਖਿਆਲ ਨਾਲ 22 ਤਰੀਕ ਨੂੰ ਪ੍ਰਸਾਦ ਸੰਗਤ ਜੀ ਅਸੀਂ ਮੈਂ ਜਿਹੜੇ ਬਾਕੀ ਸਿੰਘ ਆਏ ਆ ਉਹਨਾਂ ਬਾਰੇ ਪਤਾ ਕੀਤਾ ਸੀ ਵੀ ਇਹ ਮਿਲਨ ਦੇ ਦੇਣ ਪ੍ਰਸਾਦ ਸੰਗਤ ਨਹੀਂ ਇਹ ਮਿਲਨ ਨਹੀਂ ਦੇ ਰਿਹਾ ਕਿਸੇ ਨੂੰ ਜੇਲਾਂ ਦੇ ਵਿੱਚ ਇਹ ਧੱਕਾ ਹੋ ਰਿਹਾ ਆਪਣੇ ਨਾਲ ਇਹੀ ਗੱਲਾਂ ਅੰਮ੍ਰਿਤਪਾਲ ਮਹਿਸੂਸ ਕਰਾਉਂਦਾ ਸੀ ਤੁਹਾਨੂੰ ਬਈ ਕਿਵੇਂ ਸਰਕਾਰ ਸਾਡੇ ਨਾਲ ਧੱਕਾ ਕਰਦੀ ਹੈ 2 ਸਾਲ ਹੋ ਗਏ ਵਿੱਚ ਕਈ ਸਿੰਘ ਐਸੇ ਵੀ ਹੈ ਜਿਨ੍ਹਾਂ ਦੀਆਂ ਨੌਕਰੀਆਂ ਸੀ ਸਰਕਾਰੀ ਨੌਕਰੀਆਂ ਵੀ ਸੀ ਉਹ ਨੌਕਰੀਆਂ ਵੀ ਗਈਆਂ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਉਹਨਾਂ ਨੂੰ ਮੁੰਡਿਆਂ ਨੂੰ ਸਾਰਿਆਂ ਨੂੰ ਰੀਲீஸ் ਕਰਕੇ ਤੇ ਉਹਨਾਂ ਦੀਆਂ ਨੌਕਰੀਆਂ ਵਾਪਸ ਕੀਤੀਆਂ ਜਾਣ ਬਾਕੀ ਸਹਾ ਸੰਗਤ ਜੀ ਜਿਹੜਾ ਸੁਖਬੀਰ ਬਾਦਲ ਦੁਆਰਾ ਅਕਾਲੀ ਦਲ ਦਾ ਪ੍ਰਧਾਨ ਬਣਿਆ ਹੈ ਤੁਸੀਂ ਸੁਣਿਆ ਹੋਣਾ ਮੈਂ ਪਹਿਲਾਂ ਵੀ ਕਿਹਾ ਸੀ ਬਈ ਸੁਖਬੀਰ ਬਾਦਲ ਅਕਾਲੀ ਦਲ ਦਾ ਪ੍ਰਧਾਨ ਨਹੀਂ ਹੈ ਇੱਕ ਇਹੋ ਜੇ ਟੋਲੇ ਦਾ ਪ੍ਰਧਾਨ ਹੈ ਜਿਹੜਾ ਨਾ ਤਾਂ ਉਹਨਾਂ ਦੇ ਵਿੱਚ ਮਨਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਇੱਜ਼ਤ ਹੈ ਅਦਬ ਹੈ ਸਤਕਾਰ ਹੈ ਤੇ ਨਾ ਹੀ ਸ੍ਰੀ ਅਕਾਲ ਤਖਤ ਸਾਹਿਬ ਦਾ ਉਹਨਾਂ ਨੇ ਸੁਖਬੀਰ ਦੀ ਚੋਣ ਕਰਨੀ ਜਿਆਦਾ ਜ਼ਰੂਰੀ ਸਮਝੀ ਬਲਕੇ ਕੀ ਅਕਾਲ ਤਖਤ ਸਾਹਿਬ ਤੋਂ ਹੋਏ ਹੁਕਮ ਦੇ ਅਸਲ ਵਿੱਚ ਤਾਂ ਉਹ ਕਮੇਟੀ ਦਾ ਗਠਨ ਕੀਤਾ ਸੀ ਕਮੇਟੀ ਨੇ ਭਰਤੀ ਕਰਨੇ ਸੀ ਉਸ ਤੋਂ ਬਾਅਦ ਡੈਲੀਗੇਟ ਬਣਨੇ ਸੀ ਉਸ ਤੋਂ ਬਾਅਦ ਪ੍ਰਧਾਨ ਦੀ ਚੋਣ ਹੋਣੀ ਸੀ ਪਰ ਜੇ ਉਸ ਵੇ ਨਾਲ ਚੱਲਦੇ ਤਰੀਕੇ ਨਾਲ ਚੱਲਦੇ ਫਿਰ ਤਾਂ ਪ੍ਰਧਾਨ ਕੋਈ ਹੋਰ ਬਣਦਾ ਸੁਖਵੀਰ ਦੇ ਹੱਥੋਂ ਪ੍ਰਧਾਨਗੀ ਜਾਂਦੀ ਸੀ ਇਹਨੇ ਆਪ ਪ੍ਰਧਾਨ ਬਣਨ ਵਾਸਤੇ ਪਹਿਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬਦਲਿਆ ਤੁਸੀਂ ਇਹ ਦੇਖੋ ਵੀ ਇਹਨਾਂ ਦੀ ਸੋਚ ਕਿੱਥੇ ਹੈ ਇਹਨਾਂ ਨੂੰ ਸਿਰਫ ਕੁਰਸੀ ਚਾਹੀਦੀ ਹੈ ਇਹਨਾਂ ਦੇ ਮੰਚ ਅਕਾਲ ਤਖਤ ਸਾਹਿਬ ਦਾ ਜਾਂ ਉੱਥੇ ਦੇ ਜਥੇਦਾਰ ਦਾ ਕੋਈ ਅਦਬ ਸਤਕਾਰ ਨਹੀਂ ਹੈ ਕੋਈ ਇੱਜ਼ਤ ਨਹੀਂ ਹੈ ਸਾਧ ਸੰਗਤ ਜੀ ਜਿਹੜਾ ਇਹ ਪ੍ਰਧਾਨ ਬਣਿਆ ਉਹ ਟੋਲਾ ਹੈ ਜਿਹਦਾ ਨਾਂ ਸਖਬੀਰ ਬਿਨਾ ਸਰਦਾ ਹੈ ਤੇ ਨਾ ਸਖਬੀਰ ਦਾ ਉਹਨਾਂ ਬਿਨਾ ਸਰਦਾ ਹੈ ਕਹਿਣ ਨੂੰ ਤਾਂ ਸਰਦਾਰ ਸੰਗਤ ਜੀ ਇਹ ਕਹਿੰਨੇ ਆ ਬਈ 26 ਲੱਖ ਭਰਤੀ ਹੋਈ ਹੈ ਸਾਹ ਸੰਗਤ ਐਮ ਸੀ ਤਾਂ ਇਹਨਾਂ ਦੇ ਦੋ ਨਹੀਂ ਜਿੱਤੇ ਪੂਰੇ ਪੰਜਾਬ ਦੇ ਵਿੱਚ ਤੇ 26 ਲੱਖ ਭਾਰਤੀ ਕਿੱਥੋਂ ਹੋਗੀ ਇਹਨਾਂ ਨੇ ਸਿਰਫ VOTER LISTਾਂ ਕਢਾ ਕੇ ਘਰੇ ਬਹਿ ਕੇ ਬੰਦੇ ਰੱਖ ਕੇ ਦਿਹਾੜੀ ਤੇ ਉਹਨਾਂ ਤੋਂ ਫਾਰਮ ਭਰਾ ਕੇ ਇਕੱਠੇ ਕਰਕੇ ਦਿੱਤੇ ਆ ਉਹਨਾਂ ਫਾਰਮਾਂ ਦੇ ਆਧਾਰ ਤੇ ਹੀ ਆਪਣੇ ਬੰਦੇ ਡੈਲੀਗੇਟ ਚੁਣ ਲਏ ਤੇ ਆਪ ਪ੍ਰਧਾਨ ਬਣ ਗਿਆ ਜਦੋਂ ਕੀ ਅਸਲ ਗੱਲ ਇਹ ਸੀ ਭਈ ਜਿਹੜੀ ਉਹ ਕਮੇਟੀ ਬਣੀ ਸੀ ਉਹਦੀ ਉਹਦੀ ਭਰਤੀ ਨੂੰ ਸਹੀ ਗਿਣਿਆ ਜਾਣਾ ਸੀ ਪਰ ਇਹਨਾਂ ਨੇ ਨਹੀਂ ਇਹ ਗੱਲ ਸਮਝੀ ਅੱਗੇ ਆਜੋ ਸਾਧ ਸੰਗਤ ਜੀ ਭਗਵੰਤ ਮਾਨ ਦੀ ਜਿਹੜੀ ਇਹ ਸਰਕਾਰ ਹੈ ਇਹਨੇ ਜਿੰਨੇ ਵੀ ਵਾਅਦੇ ਕੀਤੇ ਸੀ ਪਹਿਲਾਂ ਇਹ ਕਿਸੇ ਵਾਦੇ ਤੇ ਆਪਣੇ ਖਰੀ ਨਹੀਂ ਉਤਰੀ ਸਾਧ ਸੰਗਤ ਹੁਣ ਇਹਨੇ ਇੱਕ ਪਿੱਛੇ ਜੇ ਨਵਾਂ ਸ਼ੋਸ਼ਾ ਫੜਿਆ ਸੀ ਵੀ ਘਰ ਟਾ ਦੋ ਉਹ ਗਰੀਬਾਂ ਦੇ ਘਰ ਹੈ ਮੈਂ ਨਹੀਂ ਇਹ ਕਹਿ ਰਿਹਾ ਵੀ ਮੈਨੂੰ ਚਿੱਟਾ ਵੇਚਣ ਵਾਲਿਆਂ ਨਾਲ ਹਮਦਰਦੀ ਹੈ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਗਰੀਬਾਂ ਦੇ ਘਰ ਹੀ ਕਿਉਂ ਟਾਏ ਜਾਂਦੇ ਆ ਉਹ ਤਾਂ ਕਿਸੇ ਤੋਂ ਚਿੱਟਾ ਲਿਆ ਕੇ ਵੇਚਦੇ ਆ ਜਿਨ੍ਹਾਂ ਤੋਂ ਉਹ ਲਿਆਉਣੇ ਆ ਉਹਨਾਂ ਦੇ ਘਾਟਾ ਕੇ ਦਿਖਾ ਭਗਵਾਨ ਤਮਾਨ ਤੈਨੂੰ ਤਾਂ ਮੰਨਾਂਗੇ ਬਈ ਤੂੰ ਮੁੱਖ ਮੰਤਰੀ ਐ ਜਿਹੜੀ ਆ ਬੀਬੀ ਫੜੀ ਆ ਇਹਦਾ ਘਾਟਾ ਕੇ ਦਿਖਾ ਫੇਰ ਮੰਨੂਗਾ ਤੈਨੂੰ ਬਈ ਤੂੰ ਹੈ ਮੁੱਖ ਮੰਤਰੀ ਪਰ ਉੱਥੇ ਇਹਦੇ ਹੱਥ ਪਾਉਣ ਦੀ ਇਹਦੇ ਚ ਹਿੰਮਤ ਨਹੀਂ ਐ ਸਿਰਫ ਤੇ ਸਿਰਫ ਇਹਨੇ ਇੱਕ ਫੋਕੀ ਵਾਵਾ ਹੀ ਖੱਟਣੀ ਸੀ ਜੀ ਭਗਵੰਤ ਮਾਨ ਨੇ ਤਾਂ ਨਸ਼ਿਆਂ ਖਿਲਾਫ ਬਹੁਤ ਕੁਝ ਕਰਤਾ ਤੇ ਜੀ ਘਰ ਵੀ ਢਾਤੇ ਘਰ ਸਿਰਫ ਚਾਹੇ ਉਹਦੇ ਪਿਓ ਦੀ ਕਮਾਈ ਦਾ ਘਰ ਬਣਿਆ ਹੋਵੇ ਲੋਕਾਂ ਦੀਆਂ ਨਜ਼ਰਾਂ ਚ ਦਿਖਾਉਣ ਨੂੰ ਜੀ ਮੈਂ ਬਹੁਤ ਕੰਮ ਕਰਦਾ ਐ ਇਹ ਗੱਲਾਂ ਨੂੰ ਸਮਝੋ ਸਾਧ ਸੰਗਤ ਮੈਂ ਕੋਈ ਚਿੱਟਾ ਵੇਚਣ ਵਾਲੇ ਦੇ ਹੱਕ 'ਚ ਨਹੀਂ ਖੜਿਆ ਮੈਂ ਸਿਰਫ ਇਹ ਗੱਲ ਕਹਿ ਰਿਹਾ ਬਈ ਜਿਹੜੇ ਹੋਰ ਵੱਡੇ ਬੱਚੇ ਵੱਡੇ ਮਗਰਮਾਚੇ ਉਹਨਾਂ ਨੂੰ ਵੀ ਤਾਂ ਫੜ ਪਰ ਉੱਥੇ ਇਹਦੇ ਹੱਥ ਕੰਬਦੇ ਆ ਸਾਧ ਸੰਗਤ ਜੀ ਉੱਥੇ ਇਹਦਾ ਹੱਥ ਨਹੀਂ ਪੈਂਦਾ ਇਹਨੂੰ ਵੀ ਪਤਾ ਹੈ ਬਈ ਸਰਕਾਰ ਆਹੀ 1.5 ਸਾਲ ਰਹਿ ਗਿਆ ਮੁੜ ਕੇ ਮੈਂ ਕੀ ਕਰੂੰਗਾ ਕਿਉਂਕਿ ਸ ਆ ਸੰਗਤ ਜੀ ਝਾੜੂ ਦੀ ਕੋਈ ਕੁਰਬਾਨੀ ਨਹੀਂ ਹੈ ਜਿਹੜੀ ਗੱਲ ਕਰਕੇ ਹੋਂਦ ਚਾਈ ਹੈ ਸਿਰਫ ਇਹ ਕਾਂਗਰਸ ਤੇ ਬਾਦਲਾਂ ਦਾ ਵਿਰੋਧ ਸੀ ਜਿਹਦੇ ਕਰਕੇ ਇਹ ਜਿੱਤੇ ਐ ਪਰ ਜੋ ਲੋਕਾਂ ਤੋਂ ਆਸਾਂ ਸੀ ਲੋਕ ਬਹੁਤ ਛੇਤੀ ਸਮਝ ਗਏ ਇਹਨੂੰ ਗਾਹਨੂ ਮੈਂ ਤੁਹਾਨੂੰ ਯਕੀਨ ਦਿਵਾਉਣਾ ਏ ਇਹਨਾਂ ਦੀ ਇੱਕ ਸੀਟ ਵੀ ਆ ਜਾਵੇ ਇੱਕ ਬਹੁਤ ਬੁਰਾ ਹਾਲ ਹੋ ਗਿਆ ਪਿੰਡਾਂ ਚ ਇਹਨਾਂ ਦਾ ਕੰਮ ਕੋਈ ਕੀਤਾ ਨਹੀਂ ਸਭ ਤੋਂ ਵੱਡੀ ਗੱਲ ਸਾਧ ਸੰਗਤ ਜੀ ਸੈਂਟਰ ਦੀ ਗ੍ਰਾਂਟ ਆਉਂਦੀ ਹੈ ਸੜਕਾਂ ਦੀ ਪ੍ਰਧਾਨ ਮੰਤਰੀ ਯੋਜਨਾ ਦੀ ਜਿੱਦਾਂ ਸੈਂਟਰ ਦੀ ਸਕੀਮ ਹੈ ਉਹਦਾ ਅਧ்கਾਟਨ ਕਰਨਾ ਮੈਂ ਅੱਜ ਇੱਕ ਦੋ ਦਿਨ ਪਹਿਲਾਂ ਹੀ ਝਾੜੂ ਦੇ ਐਮਐਲਏ ਉੱਥੇ ਹੀ ਨਹੀਂ ਪੱਥਰ ਦਾ ਅਧ்கਾਟਨ ਕਰੇ ਆਉਣਗੇ ਇਹਨਾਂ ਦਾ ਹੱਕ ਹੀ ਨਹੀਂ ਹੈ ਸੈਂਟਰ ਦੀ ਸਕੀਮ ਤੇ ਐਮਐਲਏ ਦਾ ਕੋਈ ਰਾਈਟ ਨਹੀਂ ਹੁੰਦਾ ਪਰ ਇਹ ਕਰਨ ਕੀ ਵਿਚਾਰੇ ਭਗਵੰਤ ਮਾਨ ਗਾਰੰਟੀ ਨਹੀਂ ਦਿੰਦਾ ਇਹ ਕਹਦਾ ਨਹੀਂ ਪੱਥਰ ਰੱਖਣ ਆ ਕੰਮ ਕੀਤਾ ਇਹਨਾਂ ਨੇ ਹੁਣ ਟਾਇਲਟ ਬਣਾਏ ਸੀ ਬਾਥਰੂਮ ਠੀਕ ਕਰਾਈ ਸੀ ਸਾਧ ਸੰਗਤ ਜੀ ਬਾਥਰੂਮਾਂ ਦਾ ਨਹੀਂ ਪੱਥਰ ਰੱਖਦਾ ਉਹ ਵੀ ਠੀਕ ਕਰਾਉਣ ਦਾ ਤੁਸੀਂ ਸੋਚ ਦੇਖੋ ਕਿੱਥੇ ਖੜੀ ਐ ਸਰਕਾਰ ਦੀ ਸਿਰਫ ਬਾਥਰੂਮਾਂ ਦਾ ਹੀ ਨਹੀਂ ਪੱਥਰ ਰੱਖਦਾ ਵੀ ਅਸੀਂ ਬਾਥਰੂਮ ਠੀਕ ਕਰਾਏ ਐ ਦਿੱਲੀੋਂ ਇਹ ਵੀ ਜੋ ਝਾੜੂ ਦੇ ਮੈਂਬਰ ਜਾਂ ਪ੍ਰਧਾਨ ਜਾਂ ਐਮਪੀ ਐਮਐਲਏ ਕਰਦੇ ਆ ਉਹ ਵੱਖਰਾ ਹੀ ਹੁੰਦਾ ਹੈ ਸਾਹ ਸੰਗਤ ਜੀ ਦਿੱਲੀੋਂ ਹਾਰ ਕੇ ਹੁਣ ਹੋਰੇ ਆ ਕੇ ਬਹਿ ਗਏ ਬਈ ਦਿੱਲੀ ਦਾ ਕੋਈ ਪੁੱਛਦਾ ਨਹੀਂ ਡੇਢ ਕਿ ਸਾਲ ਹੈਗਾ ਹੁਣ ਪੰਜਾਬ 'ਚ ਹੀ ਰਾਜ ਕਰ ਲੀਏ ਬਈ ਤੁਹਾਨੂੰ ਦਿੱਲੀ 'ਚ ਕੋਈ ਕੰਮ ਨਹੀਂ ਤੁਸੀਂ ਵਿਹਲੇ ਹੋ ਕੇ ਉਰੇ ਆ ਕੇ ਜਮਾਈ ਵੇਲੇ ਹੋ ਤੁਸੀਂ ਸੋਚਣ ਵਾਲੀਆਂ ਗੱਲਾਂ ਐ ਸੋਚਣ ਵਾਲੀਆਂ ਸਾਧ ਸੰਗਤ ਜੀ ਇਹ ਸਿਰਫ ਰਾਜ ਦੇ ਭੁੱਖੇ ਐ ਰਾਜ ਦੇ ਭੁੱਖੇ ਐ ਕੁਛ ਨਹੀਂ ਚਾਹੁੰਦੇ ਹੋਰ ਕੋਈ ਲੋਕਾਂ ਦੀ ਭਲਾਈ ਨਹੀਂ ਚਾਹੁੰਦੇ ਬੜੀਆਂ ਬੜੀਆਂ ਗੱਲਾਂ ਮੇਰਾ ਰਾਜ ਆਊਗਾ ਮੈਂ ਧਰਨਾ ਨਹੀਂ ਦੇਣਦਾਊਂਗਾ ਕਿਸੇ ਨੂੰ ਉਦੋਂ ਤੱਕ ਟੈਂਕੀਆਂ ਤੇ ਆਪ ਚੜ ਜਾਂਦਾ ਸੀ ਪਹਿਲਾਂ ਹਲੇ ਧਰਨਾ ਦੇਣ ਵਾਲੇ ਕਾਂਗਰਸ ਦੀ ਸਰਕਾਰ 'ਚ ਬਾਤ ਚੜਦੇ ਸੀ ਇਹ ਪਹਿਲਾਂ ਉੱਪਰ ਚੜਿਆ ਹੁੰਦਾ ਸੀ ਸਮਝੋ ਸਿਆਦ ਸੰਗਤ ਜੀ ਇਹ ਗੱਲਾਂ ਨੂੰ ਸਮਝੋ ਇਹ ਗੱਲਾਂ ਨੂੰ ਕਿਸੇ ਨੇ ਤੁਹਾਡਾ ਭਲਾ ਨਹੀਂ ਕਰਨਾ ਭਲਾ ਉਹੀ ਕਰ ਸਕਦਾ ਹੈ ਤੁਹਾਡਾ ਜਿਨ੍ਹਾਂ ਨੇ ਪਹਿਲਾਂ ਕੌਮ ਲਈ ਕੁਝ ਕੀਤਾ ਹੈ ਉਹਨਾਂ ਨੇ ਤਾਰ ਕੀਤਾ ਪਹਿਲਾਂ ਉਹਨਾਂ ਦੇ ਪਰਿਵਾਰਾਂ ਚ ਜਾਂ ਉਹਨਾਂ ਚ ਕੌਮ ਲਈ ਦਰਦ ਸੀ ਅਮਰਤਪਾਲ ਨੂੰ ਕੋਈ ਲੋੜ ਨਹੀਂ ਸੀ ਉਹ ਬਾਹਰ ਵਧੀਆ ਕੰਮ ਕਰਦਾ ਸੀ ਉਰੇ ਆ ਕੇ ਤੁਹਾਨੂੰ ਹਲੂਣਾ ਦਿੱਤਾ ਚੱਕ ਕੇ ਸਰਕਾਰ ਨੇ ਅੰਦਰ ਕਰਤਾ ਤੁਸੀਂ ਐਮਪੀ ਬਣਾਤਾ ਪਰ ਬਾਹਰ ਨਹੀਂ ਛੱਡਿਆ ਇਸ ਤੋਂ ਪਹਿਲਾਂ ਮੈਂ ਕਿਸੇ ਦਾ ਨਾਂ ਨਹੀਂ ਲੈਂਦਾ ਐਮਪੀ ਛੱਡੇ ਸੀ ਕਹਿੰਦੇ ਸੀ ਜੀ ਅਸੀਂ ਐਮਪੀ ਬਣ ਕੇ ਆ ਤਾਂ ਤੁਹਾਨੂੰ ਛੱਡਿਆ ਜੇ ਐਮਪੀ ਬਣੇ ਤੇ ਛੱਡਿਆ ਸੀ ਤਾਂ ਅਮਰਤਪਾਲ ਨੂੰ ਕਿਉਂ ਨਹੀਂ ਛੱਡਿਆ ਇਹ ਸਿਰਫ ਤੇ ਸਿਰਫ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਐ ਸਾਧ ਸੰਗਤ ਅੱਜ ਮੇਰੇ ਨਾਲ ਵਾਅਦਾ ਕਰਕੇ ਜਾਓ ਕਿ ਡੇਢ ਸਾਲ ਤੁਸੀਂ ਵਰਕ ਕਰੋਗੇ ਦੱਬ ਕੇ ਲੋਕਾਂ ਨੂੰ ਜਾਗਰੂਕ ਕਰੋਗੇ ਅੰਮ੍ਰਿਤਪਾਲ ਦੀਆਂ ਪਾਲਿਸੀਆਂ ਨਾਲ ਤੇ ਅੱਜ ਪ੍ਰਣ ਕਰਕੇ ਜਾਓ ਕਿ 2027 ਚ ਆਪਾ ਅਮਰਿਤਪਾਲ ਨੂੰ ਮੁੱਖ ਮੰਤਰੀ ਬਣਾਉਣਾ